ਸਤਿ ਸ਼੍ਰੀ ਅਕਾਲ ਜੀ ਸਟੋਰੀਜ਼ ਕਲਾਸਿਕ ਵਿੱਚ ਸਵਾਗਤ ਹੈ ਦੋਸਤੋ ਹਾਲ ਹੀ ਵਿੱਚ ਕਲਕੱਤਾ ਵਿੱਚ ਟ੍ਰੇਨੀ ਡਾਕਟਰ ਦੀ ਜਿਸ ਤਰ੍ਹਾਂ ਰੇਪ ਤੋਂ ਬਾਅਦ ਹੱਤਿਆ ਹੋਈ ਹੈ ਤਾਂ ਇਸ ਮਾਮਲੇ ਨੂੰ ਪੂਰੇ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਹਨ ਕਿ ਆਖਿਰਕਾਰ ਟ੍ਰੇਨੀ ਡਾਕਟਰ ਦੇ ਨਾਲ ਹੋਇਆ ਕੀ ਸੀ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਸੱਚੀ ਘਟਨਾ ਸੁਣਾਉਣ ਲੱਗੀ ਹਾਂ ਜੋ ਕਿ ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਹੋਈ ਹੈ ਇੰਡੀਆ ਦੇ ਕਲਕੱਤਾ ਸ਼ਹਿਰ ਵਿੱਚ 9 ਅਗਸਤ 2024 ਦੀ ਸਵੇਰ ਇਹ ਖਬਰ ਸਾਹਮਣੇ ਆਈ ਹੈ ਇਸ ਖਬਰ ਨੇ ਸਾਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ ਇਹ ਖਬਰ ਹੈ ਇੱਕ 31 ਸਾਲ ਦੀ ਲੇੜੀ ਡਾਕਟਰ ਜੋ ਕਲਕੱਤਾ ਦੇ ਆਰਜੀਕਰ ਮੈਡੀਕਲ ਕਾਲਜ ਐਂਡ ਹਸਪਤਾਲ ਵਿੱਚ ਆਪਣੀ ਟ੍ਰੇਨਿੰਗ ਕਰ ਰਹੀ ਸੀ ਇੰਨੀ ਜ਼ਿਆਦਾ ਮਹਫੂਜ਼ ਜਗ੍ਹਾ ਤੇ ਬਲਾਤਕਾਰ ਅਤੇ ਕਤਲ ਹੋਣਾ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਹੈ ਇਸ ਘਟਨਾ ਦਾ ਖੁਲਾਸਾ ਉਦੋਂ ਹੋਇਆ ਜਦੋਂ ਉਸ ਟ੍ਰੇਨੀ ਡਾਕਟਰ ਦੀ ਲਾਸਟਾ ਪੋਸਟਮਾਰਟਮ ਕੀਤਾ ਗਿਆ ਉਸ ਰਿਪੋਰਟ ਨੇ ਲੋਕਾਂ ਦੀ ਰੂਹ ਤੱਕ ਨੂੰ ਹਿਲਾ ਕੇ ਰੱਖ ਦਿੱਤਾ ਕਿਉਂਕਿ ਇਹ ਮਾਮਲਾ ਸਿਰਫ ਇੱਕ ਕਤਲ ਦਾ ਹੀ ਨਹੀਂ ਸੀ ਉਸ ਤੋਂ ਵੀ ਕੀਤੇ ਜ਼ਿਆਦਾ ਖੌਫਨਾਕ ਕੇਸ ਸੀ ਪੋਸਟਮਾਰਟਮ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਉਸ ਟ੍ਰੇਨੀ ਡਾਕਟਰ ਦੀ ਮੌਤ ਗਲਾ ਘੁੱਟ ਕੇ ਕੀਤੀ ਗਈ ਹੈ ਇੰਨੇ ਜ਼ੋਰ ਨਾਲ ਗਲਾ ਘੁੱਟਿਆ ਗਿਆ ਕਿ ਵਿਚਾਰੀ ਟ੍ਰੇਨੀ ਡਾਕਟਰ ਦਾ ਥਾਇਰੋਇਡ ਕਾਰਟਿਲੇਜ ਤੱਕ ਟੁੱਟ ਗਿਆ ਸੀ ਮੌਤ ਤੋਂ ਪਹਿਲਾਂ ਉਸ ਟ੍ਰੇਨੀ ਡਾਕਟਰ ਨੇ ਆਪਣੀ ਜਾਨ ਬਚਾਉਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ ਇਸ ਦਾ ਸਬੂਤ ਉਸ ਦੇ ਸਰੀਰ ਤੇ ਕੁਝ ਨਿਸ਼ਾਨਾਂ ਤੋਂ ਮਿਲਿਆ ਹੈ ਸਾਰੇ ਤੋਂ ਡਰਾਵਣਾ ਸੱਚ ਇਹ ਸਾਹਮਣੇ ਆਇਆ ਕਿ ਉਸ ਡਾਕਟਰ ਦੇ ਪ੍ਰਾਈਵੇਟ ਪਾਰਟ ਤੇ ਜ਼ਖਮ ਅਤੇ ਨਿਸ਼ਾਨ ਮਿਲੇ ਇਸ ਤੋਂ ਸਾਫ਼ ਪਤਾ ਲੱਗਾ ਕਿ ਇਹ ਸਿਰਫ਼ ਇੱਕ ਕਤਲ ਦਾ ਮਾਮਲਾ ਨਹੀਂ ਸੀ ਬਲਕਿ ਇਹ ਪਲਾਤਕਾਰ ਤੋਂ ਬਾਅਦ ਕੀਤਾ ਗਿਆ ਇੱਕ ਖੌਫਨਾਕ ਕਤਲकांड ਸੀ ਹਸਪਤਾਲ ਦੇ ਵਿੱਚ ਇੰਨੀ ਵੱਡੀ ਘਟਨਾ ਹੋ ਜਾਂਦੀ ਹੈ ਅਤੇ ਕਿਸੇ ਨੂੰ ਵੀ ਕੰਨੋਂ-ਕੰਨ ਖਬਰ ਤੱਕ ਨਹੀਂ ਹੁੰਦੀ ਕੀ ਉਸ ਰਾਤ ਕੁਝ ਇਦਾਂ ਦਾ ਹੋਇਆ ਸੀ ਜਿਸ ਨੂੰ ਜਾਣ ਕੇ ਤੁਹਾਨੂੰ ਗੁੱਸਾ ਆ ਜਾਵੇਗਾ ਕੀ ਉੱਥੇ ਕੋਈ ਹੋਰ ਸੀ ਜਿਸ ਨੇ ਇਸ ਖੌਫਨਾਕ ਘਟਨਾ ਨੂੰ ਇੰਜਾਮ ਦਿੱਤਾ ਜੇਕਰ ਕੋਈ ਸੀ ਤਾਂ ਕੌਣ ਸੀ ਇਹਨਾਂ ਸਵਾਲਾਂ ਦੇ ਜਵਾਬ ਲੱਭਦੇ ਹੋਏ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਿਰ ਉਸ ਰਾਤ ਹੋਇਆ ਕੀ ਸੀ ਉਸ ਮੈਡੀਕਲ ਕਾਲਜ ਵਿੱਚ ਅਖੀਰ ਹੋਇਆ ਕੀ ਸੀ ਉਸ ਦਾ ਸੱਚ ਜਾਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ ਦੋਸਤੋ ਮੈਂ ਇਸ ਵੀਡੀਓ ਵਿੱਚ ਉਸ ਟ੍ਰੇਨੀ ਡਾਕਟਰ ਦਾ ਨਾਮ ਸੁਮਨ ਦੱਸਣ ਜਾ ਰਹੀ ਹਾਂ ਪਰ ਇਹ ਉਸ ਦਾ ਅਸਲੀ ਨਾਮ ਨਹੀਂ ਹੈ ਤਾਂ ਹੈਰਾਨ ਨਾ ਹੋਣਾ ਸੁਮਨ ਇੱਕ ਜੂਨੀਅਰ ਡਾਕਟਰ ਸੀ ਜੋ ਕਿ ਕਲਕੱਤਾ ਦੇ ਆਰਜੀਕਰ ਕਾਲਜ ਐਂਡ ਹਸਪਤਾਲ ਵਿੱਚ ਟ੍ਰੇਨਿੰਗ ਲੈ ਰਹੀ ਸੀ 8 ਅਗਸਤ 2024 ਨੂੰ ਸੁਮਨ ਹਰ ਰੋਜ਼ ਦੀ ਤਰ੍ਹਾਂ ਆਪਣੀ ਰਾਤ ਦੀ ਡਿਊਟੀ ਤੇ ਸੀ ਉਹ ਆਪਣੀ ਡਿਊਟੀ ਕਰ ਰਹੀ ਸੀ ਤਾਂ ਰਾਤ ਨੂੰ 11 ਵਜੇ ਉਸ ਨੂੰ ਉਸ ਦੀ ਮਾਂ ਦਾ ਫੋਨ ਆਇਆ ਜਿੱਦਾਂ ਹਰ ਰੋਜ਼ ਆਉਂਦਾ ਸੀ ਕਿਉਂਕਿ ਮਾਪਿਆਂ ਨੂੰ ਤਾਂ ਆਪਣੇ ਬੱਚਿਆਂ ਦੀ ਚਿੰਤਾ ਹਮੇਸ਼ਾ ਹੀ ਹੁੰਦੀ ਹੈ ਟ੍ਰੇਨੀ ਡਾਕਟਰ ਸੁਮਨ ਦੀ ਮਾਂ ਨੇ ਉਸ ਨੂੰ ਪੁੱਛਿਆ ਕਿ ਬੇਟਾ ਤੂੰ ਖਾਣਾ ਖਾ ਲਿਆ ਹੈ ਅਤੇ ਸਿਹਤ ਵਗੈਰਾ ਤਾਂ ਠੀਕ ਹੈ ਤੇਰੀ ਜਿਸ ਦਾ ਜਵਾਬ ਟ੍ਰੇਨੀ ਡਾਕਟਰ ਨੇ ਆਪਣੀ ਮਾਂ ਨੂੰ ਖੁਸ਼ੀ-ਖੁਸ਼ੀ ਬੋਲਦੀ ਨੇ ਦਿੱਤਾ ਹਾਂ ਮਾਂ ਮੈਂ ਬਿਲਕੁਲ ਠੀਕ ਹਾਂ ਅਤੇ ਹੁਣ ਮੈਂ ਕੁਝ ਮਰੀਜ਼ਾਂ ਨੂੰ ਦੇਖਣ ਲਈ ਜਾ ਰਹੀ ਹਾਂ ਅਤੇ ਉਹ ਬਾਅਦ ਵਿੱਚ ਆਪਣੇ ਦੋਸਤਾਂ ਨਾਲ ਬੈਠ ਕੇ ਖਾਣਾ ਖਾਵੇਗੀ ਫਿਰ ਉਹ ਆਪਣੀ ਮਾਂ ਨਾਲ ਗੱਲਾਂ ਕਰਨ ਤੋਂ ਬਾਅਦ ਮਰੀਜ਼ਾਂ ਨੂੰ ਦੇਖਣ ਲਈ ਰੌਂਡ ਤੇ ਚਲੀ ਜਾਂਦੀ ਹੈ ਸਾਰੇ ਮਰੀਜ਼ਾਂ ਨੂੰ ਦੇਖਦੇ ਹੋਏ ਤੇ ਆਪਣਾ ਕੰਮ ਖਤਮ ਕਰਦੇ ਕਰਦੇ ਉਸ ਨੂੰ ਰਾਤ ਦੇ 2 ਵਜੇ ਜਾਂਦੇ ਹਨ ਉਸ ਤੋਂ ਬਾਅਦ ਉਹ ਆਪਣੇ ਦੋਸਤਾਂ ਦੇ ਨਾਲ ਜਾ ਕੇ ਹਸਪਤਾਲ ਦੀ ਕੰਟੇਨ ਵਿੱਚ ਬੈਠ ਜਾਂਦੀ ਹੈ ਜਿੱਥੇ ਬੈਠ ਕੇ ਉਹ ਖਾਣਾ ਵੀ ਖਾਂਦੀ ਹੈ ਅਤੇ ਥੋੜੀਆਂ-ਬਹੁਤ ਗੱਲਾਂ ਵੀ ਕਰਦੀ ਹੈ। ਉਸ ਨੂੰ ਖਾਣਾ ਵਗੈਰਾ ਖਾਂਦਿਆਂ ਅਤੇ ਗੱਲਾਂ-ਬਾਤਾਂ ਕਰਦਿਆਂ ਰਾਤ ਦੇ 3 ਵਜੇ ਜਾਂਦੇ ਹਨ। ਅਤੇ ਫਿਰ ਉਸ ਤੋਂ ਬਾਅਦ ਉਸ ਟ੍ਰੇਨੀ ਡਾਕਟਰ ਨੂੰ ਥੋੜੀ ਥਕਾਵਟ ਜਿਹੀ ਮਹਿਸੂਸ ਹੋਣ ਲੱਗਦੀ ਹੈ। ਇਸ ਲਈ ਉਹ ਆਪਣੀ ਥਕਾਵਟ ਦੂਰ ਕਰਨ ਲਈ ਹਸਪਤਾਲ ਵਿੱਚ ਫਲੋਰ ਤੇ ਬਣੇ ਸੈਮੀਨਾਰ ਹਾਲ ਵਿੱਚ ਆਰਾਮ ਕਰਨ ਲਈ ਚਲੀ ਜਾਂਦੀ ਹੈ। ਜਿੱਥੇ ਅਕਸਰ ਹੀ ਸਾਰੇ ਡਾਕਟਰ ਆਰਾਮ ਕਰਿਆ ਕਰਦੇ ਸਨ। ਉਸ ਨੂੰ ਆਰਾਮ ਕਰਦਿਆ ਕਰਦਿਆਂ ਸਵੇਰ ਦੇ 7:30 ਵਜੇ ਜਾਂਦੇ ਹਨ ਪਰ ਉਹ ਹਾਲੇ ਤੱਕ ਵੀ ਉਸ ਸੈਮੀਨਾਰ ਹਾਲ ਵਿੱਚੋਂ ਬਾਹਰ ਨਹੀਂ ਆਈ ਸੀ ਜੋ ਕਿ ਕਾਫੀ ਪਰੇਸ਼ਾਨ ਕਰਨ ਵਾਲੀ ਗੱਲ ਸੀ ਕਿਉਂਕਿ ਪਹਿਲਾਂ ਤਾਂ ਉਹ ਕਦੇ ਵੀ ਅੱਧੇ ਘੰਟੇ ਤੋਂ ਵੱਧ ਆਰਾਮ ਨਹੀਂ ਕਰਦੀ ਸੀ ਹਸਪਤਾਲ ਦਾ ਇੱਕ ਕਰਮਚਾਰੀ ਜੋ ਕਿ ਸਵੇਰ ਦੀ ਡਿਊਟੀ ਸ਼ੁਰੂ ਹੋਣ ਤੋਂ ਪਹਿਲਾਂ ਹਸਪਤਾਲ ਦੇ ਸਾਰੇ ਕਮਰਿਆਂ ਨੂੰ ਚੈੱਕ ਕਰਦਾ ਹੋਇਆ ਉਸ ਸੈਮੀਨਾਰ ਹਾਲ ਵੱਲ ਜਾਂਦਾ ਹੈ ਜਿਵੇਂ ਹੀ ਉਹ ਆ ਕੇ ਸੈਮੀਨਾਰ ਹਾਲ ਦਾ ਗੇਟ ਖੋਲਦਾ ਹੈ ਤਾਂ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਇਹ ਭਿਆਨਕ ਹਾਦਸਾ ਦੇਖਦਾ ਹੈ ਜਿਸ ਨੂੰ ਦੇਖ ਕੇ ਉਹ ਬਹੁਤ ਜ਼ੋਰ ਨਾਲ ਚੀਕਾਂ ਮਾਰਦਾ ਹੈ ਉਸ ਕਰਮਚਾਰੀ ਦੀਆਂ ਚੀਕਾਂ ਸੁਣ ਕੇ ਆਸ-ਪਾਸ ਦੇ ਲੋਕ ਉੱਥੇ ਇਕੱਠੇ ਹੋਣ ਲੱਗਦੇ ਹਨ ਅਤੇ ਉਹ ਕੀ ਦੇਖਦੇ ਹਨ ਕਿ ਸੈਮੀਨਾਰ ਦੇ ਹਾਲ ਦੇ ਅੰਦਰ ਉਸ ਟ੍ਰੇਨੀ ਡਾਕਟਰ ਦੀ ਬਾਡੀ ਬਿਨਾ ਕੱਪੜਿਆਂ ਤੋਂ ਪਈ ਹੋਈ ਸੀ ਅਤੇ ਉਸ ਦੀ ਬਾਡੀ ਤੇ ਕੁਝ ਖੂਨ ਦੇ ਨਿਸ਼ਾਨ ਵੀ ਸਨ ਉੱਥੇ ਖੜੇ ਸਾਰੇ ਲੋਕਾਂ ਦੇ ਲਈ ਇਹ ਇੱਕ ਰੂਹ ਨੂੰ ਕੰਬਾ ਦੇਣ ਵਾਲਾ ਹਾਦਸਾ ਸੀ ਖਾਸ ਕਰਕੇ ਦੂਸਰੀਆਂ ਲੇਡੀ ਡਾਕਟਰ ਅਤੇ ਉੱਥੋਂ ਦੇ ਕਰਮਚਾਰੀਆਂ ਨੇ ਇਹ ਸਭ ਆਪਣੀਆਂ ਅੱਖਾਂ ਦੇ ਸਾਹਮਣੇ ਪਹਿਲੀ ਵਾਰ ਦੇਖਿਆ ਸੀ ਉਹ ਵੀ ਹਸਪਤਾਲ ਦੇ ਅੰਦਰ ਫਿਰ ਆਸ-ਪਾਸ ਤੇ ਖੜੇ ਸਾਰੇ ਲੋਕ ਟ੍ਰੇਨੀ ਡਾਕਟਰ ਦੀ ਬਾਡੀ ਨੂੰ ਇੱਕ ਸਟਰਚਰ ਤੇ ਲੰਮਾ ਪਾਉਂਦੇ ਹਨ ਅਤੇ ਐਮਰਜੈਂਸੀ ਰੂਮ ਵਿੱਚ ਲੈ ਕੇ ਜਾਂਦੇ ਹਨ ਤਾਂ ਜੋ ਡਾਕਟਰ ਉਸ ਦਾ ਇਲਾਜ ਕਰ ਸਕਣ ਕਾਫੀ ਦੇਰ ਤੱਕ ਡਾਕਟਰ ਦੇ ਇਲਾਜ ਕਰਨ ਤੋਂ ਬਾਅਦ ਵੀ ਉਸ ਟ੍ਰੇਨੀ ਡਾਕਟਰ ਨੇ ਕੁਝ ਘੰਟਿਆਂ ਬਾਅਦ ਆਪਣਾ ਦਮ ਤੋੜ ਦਿੱਤਾ ਹਸਪਤਾਲ ਵਿੱਚ ਕੁਝ ਅਜੇਹੇ ਲੋਕ ਸਨ ਜੋ ਇਸ ਮਰਡਰ ਅਤੇ ਰੇਪ ਕੇਸ ਨੂੰ ਨਾਰਮਲ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਸੀ ਤਾ ਜੋ ਉਹ ਇਸ ਹਸਪਤਾਲ ਦਾ ਨਾਮ ਬਦਨਾਮ ਹੋਣ ਤੋਂ ਬਚਾ ਸਕਣ ਪਰ ਜਦੋਂ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਸਾਰਾ ਸੱਚ ਸਾਹਮਣੇ ਆ ਜਾਂਦਾ ਹੈ ਉਸ ਰਿਪੋਰਟ ਤੋਂ ਸਾਫ਼-ਸਾਫ਼ ਪਤਾ ਲੱਗਦਾ ਹੈ ਕਿ ਟ੍ਰੇਨੀ ਡਾਕਟਰ ਦੇ ਨਾਲ ਕਿਸੇ ਨੇ ਜ਼ਬਰਦਸਤੀ ਗਲਤ ਹਰਕਤ ਕੀਤੀ ਹੈ ਅਤੇ ਜਦੋਂ ਉਸ ਨੇ ਆਪਣੇ ਆਪ ਨੂੰ ਉਸ ਇਨਸਾਨ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਉਸ ਟ੍ਰੇਨੀ ਡਾਕਟਰ ਦਾ ਗਲਾ ਕੁੱਟ ਕੇ ਕੁੱਟਿਆ ਮਾਰਿਆ ਵੀ ਅਤੇ ਉਸ ਦਾ ਰੇਪ ਵੀ ਕੀਤਾ ਇਹ ਸਾਰੇ ਸਬੂਤ ਮਿਲਣ ਤੋਂ ਬਾਅਦ ਇਹ ਕੇਸ ਪੁਲਿਸ ਨੂੰ ਸੌਂਪ ਦਿੱਤਾ ਗਿਆ ਅਤੇ ਫਿਰ ਪੁਲਿਸ ਵਾਲੇ ਉਸ ਅਰੋਹੀ ਦੀ ਪਾਲ ਵਿੱਚ ਲੱਗ ਜਾਂਦੇ ਹਨ ਸਭ ਤੋਂ ਪਹਿਲਾਂ ਪੁਲਿਸ ਉਸ ਕ੍ਰਾਈਮ ਸੀਨ ਤੇ ਹਿਸ਼ਾਨਬੀਨ ਕਰਦੀ ਹੈ ਜਿੱਥੇ ਇਹ ਸਭ ਹੋਇਆ ਸੀ ਕਿਸਮਤ ਦੇ ਨਾਲ ਉਸ ਪੁਲਿਸ ਵਾਲਿਆਂ ਨੂੰ ਉੱਥੇ ਟ੍ਰੇਨੀ ਡਾਕਟਰ ਦੇ ਟੁੱਟੇ ਹੋਏ ਨੌ ਅਤੇ ਬਲੱਡ ਸੈਂਪਲ ਮਿਲਦੇ ਹਨ ਅਤੇ ਨਾਲ ਹੀ ਇੱਕ ਬਲੂਟੂਥ ਵੀ ਮਿਲਦਾ ਹੈ ਇਹ ਕੇਸ ਹੋਰ ਵੀ ਜਲਦੀ ਸੋਲਵ ਹੋ ਜਾਂਦਾ ਜੇਕਰ ਉਸ ਫਲੋਰ ਤੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਪਰ ਬਦਕਿਸਮਤੀ ਨਾਲ ਉਸ ਸੈਮੀਨਾਰ ਹਾਲ ਦੇ ਅੰਦਰ ਜਾਂ ਉਸ ਦੇ ਨੇੜੇ ਤੇੜੇ ਕੋਈ ਵੀ ਸੀਸੀਟੀਵੀ ਕੈਮਰਾ ਨਹੀਂ ਸੀ ਜਿਸ ਰਸਤੇ ਰਾਹੀ ਉਸ ਫਲੋਰ ਤੇ ਐਂਟਰ ਕੀਤਾ ਜਾਂਦਾ ਸੀ ਪਰ ਉੱਥੇ ਕੁਝ ਸੀਸੀਟੀਵੀ ਕੈਮਰੇ ਸੀ ਪੁਲਿਸ ਵਾਲੇ ਉਹਨਾਂ ਸੀਸੀਟੀਵੀ ਕੈਮਰਾ ਵਿੱਚੋਂ 3 ਵਜੇ ਤੋਂ 8 ਵਜੇ ਦੇ ਵਿੱਚ ਦੀ ਰਿਕਾਰਡਿੰਗ ਚੈੱਕ ਕਰਦੇ ਹਨ ਕਿ ਕਿੰਨੇ ਲੋਕ ਇਸ ਟਾਈਮ ਦੇ ਵਿੱਚ ਫਲੋਰ ਤੇ ਆਏ ਹਨ ਅਤੇ ਕਿੰਨੇ ਗਏ ਹਨ ਉਸ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਚੈੱਕ ਕਰਨ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਕੁੱਲ 6 ਲੋਕ ਇਸ ਫਲੋਰ ਤੇ ਆਏ ਅਤੇ ਗਏ ਇਹ ਪਤਾ ਲੱਗਣ ਤੋਂ ਬਾਅਦ ਪੁਲਿਸ ਵਾਲੇ ਉਹਨਾਂ 6 ਜਣਿਆਂ ਨੂੰ ਪੁੱਛਗਿੱਛ ਲਈ ਬੁਲਾਉਂਦੇ ਹਨ ਕਿ ਉਹ ਲੋਕ ਉਸ ਟਾਈਮ ਉਥੇ ਕੀ ਕਰਦੇ ਪਏ ਸੀ ਅਤੇ ਉਹਨਾਂ ਲੋਕਾਂ ਨੂੰ ਉਥੇ ਕੁਝ ਅਜੀਬ ਦਿਖਾਈ ਦਿੱਤਾ ਜਾਂ ਨਹੀਂ ਉਹਨਾਂ ਲੋਕਾਂ ਤੋਂ ਪੁੱਛਗਛ ਦੇ ਦੌਰਾਨ ਪੁਲਿਸ ਵਾਲੇ ਉਹਨਾਂ ਦੇ ਫੋਨ ਦਾ ਬਲੂਟੁੱਥ ਵੀ ਆਨ ਕਰਕੇ ਚੈੱਕ ਕਰਦੇ ਹਨ ਕਿ ਜੋ ਬਲੂਟੁੱਥ ਹੈੱਡਸੈਟ ਉਹਨਾਂ ਨੂੰ ਮਿਲਿਆ ਸੀ ਉਹ ਇਹਨਾਂ ਵਿੱਚੋਂ ਕਿਸ ਦਾ ਹੈ ਕਿਉਂਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਜੇਕਰ ਤੁਹਾਡਾ ਕਿਸੇ ਬਲੂਟੁੱਥ ਡਿਵਾਈਸ ਨਾਲ ਤੁਸੀਂ ਫੋਨ ਪੇਅਰ ਕਰਦੇ ਹੋ ਤਾਂ ਅਗਲੀ ਵਾਰ ਉਹ ਖੁਦ ਹੀ ਉਸ ਨਾਲ ਕਨੈਕਟ ਹੋ ਜਾਂਦਾ ਹੈ ਜਿਸ ਦਾ ਨਾਮ ਸੰਜੀ ਰਾਏ ਸੀ ਜੋ ਕਿ ਇੱਕ ਸਿਵਲ ਬੋਲਟੇਲੀ ਬਾਲਟਸ ਦੇ ਅੰਡਰ ਕੰਮ ਕਰਦਾ ਸੀ ਅਤੇ ਉਹਨਾਂ ਦੀ ਹੈਲਪ ਕਰਦਾ ਸੀ ਛੋਟੇ-ਮੋਟੇ ਕੰਮਾਂ ਨੂੰ ਮੈਨੇਜ ਜਿਵੇਂ ਤੁਸੀਂ ਬਹੁਤ ਸਾਰੇ ਫ੍ਰੈਸਟਿਵਲ ਅਨਔਥਰਾਇਜ਼ਡ ਪਾਰਕਿੰਗ ਦੀ ਭੀੜ ਵਾਲੇ ਏਰੀਏ ਵਿੱਚ ਦੇਖਿਆ ਹੋਵੇਗਾ ਕਿ ਕੁਝ ਨੀਲੇ ਰੰਗ ਦੀ ਵਰਦੀ ਪਾ ਕੇ ਅਫਸਰ ਖੜੇ ਰਹਿੰਦੇ ਹਨ ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਵਿਦਆਊਟ ਐਨੀ ਰੀਜ਼ਨ ਭੀੜ ਇਕੱਠੀ ਨਾ ਹੋਵੇ ਤਾਂ ਹੁਣ ਪੁਲਿਸ ਵਾਲਿਆਂ ਨੂੰ ਆਪਣਾ ਪਹਿਲਾ ਕਾਤਲ ਮਿਲ ਚੁੱਕਿਆ ਸੀ ਜਸਤੇ ਬਾਅਦ ਉਹ ਸੰਜੀ ਰਾਏ ਨਾਲ ਹੋਰ ਵੀ ਗੁੱਸੇ ਨਾਲ ਪੇਸ਼ ਆਉਣ ਲੱਗਦੇ ਹਨ ਪਰ ਸੰਜੀ ਪੁਲਿਸ ਵਾਲਿਆਂ ਦੀ ਕਿਸੇ ਦੀ ਵੀ ਗੱਲ ਦਾ ਕੋਈ ਜਵਾਬ ਨਹੀਂ ਦੇ ਰਿਹਾ ਸੀ ਕਿਉਂਕਿ ਉਹ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ ਉਸ ਟਾਈਮ ਪੁਲਿਸ ਵਾਲੇ ਸੰਜੀ ਦਾ ਫੋਨ ਚੈੱਕ ਕਰਦੇ ਹਨ ਜਿਸ ਵਿੱਚ ਉਹਨਾਂ ਨੂੰ ਭਰ ਭਰ ਕੇ ਪ੍ਰੋਨੋਗ੍ਰਾਫਿਕ ਕੰਟੈਂਟ ਮਿਲਦਾ ਹੈ ਜਿਸ ਲਈ ਉਹਨਾਂ ਦਾ ਸ਼ੱਕ ਹੁਣ ਯਕੀਨ ਵਿੱਚ ਬਦਲ ਚੁੱਕਿਆ ਸੀ ਕਿ ਸੰਜੀ ਰਾਏ ਹੀ ਉਸ ਟ੍ਰੇਨੀ ਡਾਕਟਰ ਦੇ ਕਤਲ ਦਾ ਮੇਨ ਬੰਦਾ ਸੀ ਉਸ ਤੋਂ ਬਾਅਦ ਪੁਲਿਸ ਵਾਲੇ ਸੰਜੀ ਰਾਏ ਨੂੰ ਹੋਰ ਵੀ ਜ਼ਿਆਦਾ ਡਰਾਉਣ ਲੱਗਦੇ ਹਨ ਅਤੇ ਫਿਰ ਸੰਜੇ رائے ਨੇ ਆਪਣਾ ਗੁਨਾਹ ਕਬੂਲ ਕਰ ਹੀ ਲਿਆ ਕਿ ਉਸਨੇ ਹੀ ਟ੍ਰੇਨਿੰਗ ਡਾਕਟਰ ਨੂੰ ਮਾਰਿਆ ਤੇ ਉਸਦਾ ਰੇਪ ਵੀ ਕੀਤਾ ਹੈ ਇਹ ਪਤਾ ਲੱਗਦੇ ਹੀ ਕੁਝ ਪੁਲਿਸ ਵਾਲੇ ਹੋਰ ਪ੍ਰੂਫ ਲੱਭਣ ਲਈ ਸੰਜੇ ਦੇ ਘਰ ਜਾਂਦੇ ਹਨ ਜਿੱਥੇ ਉਹਨਾਂ ਨੂੰ ਇੱਕ ਬੋਟ ਮਿਲਦਾ ਹੈ ਜਿਸ ਉੱਪਰ ਖੂਨ ਵਰਗੇ ੱੱਬੇ ਲੱਗੇ ਹੋਏ ਸੀ ਤਾਂ ਪੁਲਿਸ ਵਾਲੇ ਉਸਦਾ ਸੈਂਪਲ ਕਲੈਕਟ ਕਰ ਲੈਂਦੇ ਹਨ ਥੋੜੀ ਹੋਰ ਤਲਾਸ਼ੀ ਲੈਣ ਤੇ ਪੁਲਿਸ ਵਾਲਿਆਂ ਨੂੰ ਸੰਜੇ ਦੇ ਘਰ ਦੇ ਬਾਹਰ ਕੁਝ ਕੱਪੜੇ ਸੁੱਕਦੇ ਹੋਏ ਦਿਖਦੇ ਹਨ ਅਤੇ ਉਹ ਉਹੀ ਕੱਪੜੇ ਸਨ ਜੋ ਉਸ ਦਿਨ ਸੰਜੇ ਨੇ ਪਾਏ ਹੋਏ ਸਨ ਕਿਉਂਕਿ ਇਹ ਸਭ ਸੀਸੀਟੀਵੀ ਕੈਮਰੇ ਵਿੱਚ ਕੈਪਚਰ ਹੋ ਗਿਆ ਸੀ ਜਿਸ ਦੇ ਨਾਲ ਇਹ ਸਾਬਤ ਹੁੰਦਾ ਹੈ ਕਿ ਸੰਜੇ ਪ੍ਰੂਫ ਮਟਾਉਣ ਦੀ ਕੋਸ਼ਿਸ਼ ਵੀ ਕਰ ਰਿਹਾ ਸੀ ਪਰ ਜਦੋਂ ਸੰਜੇ ਰਾਏ ਨੂੰ ਪੁਲਿਸ ਸਟੇਸ਼ਨ ਵਿੱਚ ਪੁੱਛਗਿੱਛ ਲਈ ਲਿਆਇਆ ਗਿਆ ਸੀ ਉਸ ਟਾਈਮ ਉਹ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ ਸ਼ਾਇਦ ਉਹ ਇਹ ਸਭ ਇਸ ਲਈ ਕਰ ਰਿਹਾ ਸੀ ਤਾਂ ਜੋ ਉਸ ਨੂੰ ਘੱਟ ਸਜ਼ਾ ਮਿਲੇ ਉਹ ਉਸ ਟਾਈਮ ਨਸ਼ੇ ਵਿੱਚ ਸੀ ਬਾਅਦ ਵਿੱਚ ਜਦੋਂ ਪੁਲਿਸ ਵਾਲਿਆਂ ਨੇ ਉਸ ਬੂਟ ਤੇ ਲੱਗੇ ਬਲੱਡ ਸੈਂਪਲ ਨੂੰ ਚੈੱਕ ਕਰਵਾਇਆ ਤਾਂ ਉਹ ਬਲੱਡ ਸੈਂਪਲ ਵੀ ਉਸ ਸ਼੍ਰੇਣੀ ਡਾਕਟਰ ਦੇ ਬਲੱਡ ਨਾਲ ਮੈਚ ਹੋ ਜਾਂਦਾ ਹੈ। ਉਹਨਾਂ ਸਾਰੀਆਂ ਰਿਪੋਰਟਾਂ ਨੂੰ ਮਿਲਾ ਕੇ ਪੁਲਸ ਵਾਲਿਆਂ ਨੂੰ ਪਤਾ ਚੱਲਦਾ ਹੈ ਕਿ ਉਸ ਰਾਤ ਸੰਜੀ ਰਾਏ ਕਾਫੀ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਸੀ ਅਤੇ ਉਹ ਰਾਤ ਦੇ 11 ਵਜੇ ਹਸਪਤਾਲ ਵਿੱਚ ਐਂਟਰ ਕਰਦਾ ਹੈ। ਅਤੇ ਸੰਜੀ ਰਾਏ ਅਕਸਰ ਹੀ ਉਸ ਹਸਪਤਾਲ ਵਿੱਚ ਰਾਤ ਦੀ ਡਿਊਟੀ ਕਰਿਆ ਕਰਦਾ ਸੀ। ਤਾਂ ਉਸ ਨੂੰ ਉੱਥੋਂ ਦੀ ਕਾਫੀ ਨੌਲੇਜ ਸੀ ਕਿ ਕਿੱਥੇ ਸੀ ਸੀ ਟੀ ਵੀ ਕੈਮਰਾ ਹੈ, ਕਿੱਥੇ ਨਹੀਂ ਹੈ। ਤਾਂ ਉਹ ਆਰਾਮ ਦੇ ਨਾਲ ਜਾ ਕੇ ਹਸਪਤਾਲ ਦੇ ਉਸ ਫੋਰਥ ਫਲੋਰ ਤੇ ਜਾ ਕੇ ਬੈਠ ਗਿਆ। ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਸ ਨੂੰ ਕੋਈ ਇੰਨੇ ਜ਼ਿਆਦਾ ਨਸ਼ੇ ਦੀ ਹਾਲਤ ਵਿੱਚ ਦੇਖੇ ਨਹੀਂ ਤਾਂ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ ਫੋਰਥ ਫਲੋਰ ਤੇ ਜਾ ਕੇ ਉਹ ਆਰਾਮ ਨਾਲ ਸੌਂ ਜਾਂਦਾ ਹੈ ਜਦੋਂ ਉਸ ਦੀ ਅੱਖ ਖੁੱਲਦੀ ਹੈ ਤਾਂ ਉਦੋਂ ਤੱਕ ਸਵੇਰ ਦੇ 3 ਵਜੇ ਸੁੱਕੇ ਸੀ ਤਾਂ ਸੰਜੇ ਦੀ ਨਜ਼ਰ ਉਸ ਟ੍ਰੇਨੀ ਡਾਕਟਰ ਤੇ ਪੈਂਦੀ ਹੈ ਜੋ ਕਿ ਰੈਸਟ ਕਰਨ ਲਈ ਸੈਮੀਨਾਰ ਹਾਲ ਦੇ ਵਿੱਚ ਜਾ ਰਹੀ ਹੁੰਦੀ ਹੈ ਉਸ ਡਾਕਟਰ ਨੂੰ ਇਕੱਲੀ ਜਾਂਦਿਆਂ ਦੇਖ ਕੇ ਸੰਜੇ ਦੇ ਇਰਾਦੇ ਵਿਗੜਨ ਲੱਗਦੇ ਹਨ ਉਹ ਪਹਿਲਾਂ ਕਾਫੀ ਦੇਰ ਤੱਕ ਫਲੋਰ ਦੇ ਚੱਕਰ ਲਗਾਉਣ ਲੱਗਦਾ ਹੈ ਇਹ ਕਨਫਰਮ ਕਰਨ ਲਈ ਕਿ ਕੋਈ ਇੱਥੇ ਆਉਂਦਾ ਤਾਂ ਨਹੀਂ ਜਦੋਂ ਉਸ ਨੂੰ ਲੱਗਦਾ ਹੈ ਕਿ ਹੁਣ ਉਸ ਦਾ ਰਸਤਾ ਸਾਫ਼ ਹੈ ਤਾਂ ਉਹ 4 ਵਜੇ ਸੈਮੀਨਾਰ ਹਾਲ ਦੇ ਅੰਦਰ ਐਂਟਰ ਕਰਦਾ ਹੈ ਅਤੇ ਫਿਰ ਉੱਥੋਂ 4:45 ਤੇ ਬਾਹਰ ਆਉਂਦਾ ਹੈ ਇਸ ਦਰਿੰਦੇ ਨੇ ਉਸ ਵਿਚਾਰੀ ਟ੍ਰੇਨੀ ਡਾਕਟਰ ਦੇ ਨਾਲ ਕੀ ਕੀ ਕੀਤਾ ਹੋਵੇਗਾ ਉਹ ਕਿੰਨੇ ਦਰਦ ਵਿੱਚ ਹੋਵੇਗੀ ਇਹ ਸੋਚ ਕੇ ਕਿਸੇ ਦਾ ਵੀ ਦਿਲ ਸਹਿਮ ਜਾਵੇਗਾ ਖਾਸ ਕਰਕੇ ਉਸ ਮਾਤਾ ਪਿਤਾ ਦਾ ਜਿਸ ਨੇ ਨਾ ਜਾਣੇ ਕਿੰਨੀਆਂ ਹੀ ਮੁਸ਼ਕਲਾਂ ਤੋਂ ਬਾਅਦ ਆਪਣੀ ਬੱਚੀ ਨੂੰ ਪੜਾ ਲਿਖਾ ਕੇ ਡਾਕਟਰ ਬਣਨ ਲਈ ਭੇਜਿਆ ਸੀ ਅਤੇ ਉਹ ਆਪਣੇ ਮਾਤਾ ਪਿਤਾ ਦੀ ਇਕੱਲੀ ਬੇਟੀ ਸੀ ਤਾਂ ਇਹ ਸਭ ਉਹਨਾਂ ਦੇ ਲਈ ਕਿਸੇ ਸਦਮੇ ਤੋਂ ਘੱਟ ਨਹੀਂ ਸੀ ਅਕਸਰ ਲੋਕ ਕਹਿੰਦੇ ਹਨ ਕਿ ਕੁੜੀਆਂ ਛੋਟੇ ਕੱਪੜੇ ਪਾਉਂਦੀਆਂ ਹਨ ਇਸ ਲਈ ਉਹਨਾਂ ਨਾਲ ਰੇਪ ਹੁੰਦਾ ਹੈ ਫਿਰ ਵਿਚਾਰੀ ਜੋ ਉਸ ਡਾਕਟਰ ਦੇ ਨਾਲ ਹੋਇਆ ਉਹ ਕੀ ਸੀ ਉਹ ਤਾਂ ਆਪਣੀ ਆਨ ਡਿਊਟੀ ਤੇ ਸੀ ਅਤੇ ਆਪਣੀ ਡਾਕਟਰੀ ਵਰਦੀ ਦੇ ਵਿੱਚ ਸੀ ਫਿਰ ਉਸ ਦੇ ਨਾਲ ਇਹ ਸਭ ਕਿੱਦਾਂ ਹੋ ਗਿਆ ਕਿਉਂ ਹੋਇਆ ਅਸੀਂ ਡਾਕਟਰਾਂ ਨੂੰ ਰੱਬ ਦਾ ਦਰਜਾ ਦਿੰਦੇ ਹਾਂ ਅੱਜ ਦੇ ਘੜੀ ਵਿੱਚ ਜਦੋਂ ਉਹ ਹੀ ਸੇਫ ਨਹੀਂ ਹਨ ਤਾਂ ਅਸੀਂ ਕਿੱਥੇ ਰਹਾਂਗੇ ਉਸ ਸੰਜੇ ਵਰਗੇ ਦਰਿੰਦੇ ਨੂੰ ਜੇਕਰ ਫਾਂਸੀ ਵੀ ਦਿੱਤੀ ਜਾਵੇ ਉਹ ਵੀ ਸਜ਼ਾ ਬਹੁਤ ਘੱਟ ਹੈ ਇਸ ਦਰਿੰਦੇ ਨੂੰ ਤਾਂ ਉਥੇ ਵੱਡਿਆ ਜਾਣਾ ਚਾਹੀਦਾ ਹੈ ਜਿੱਥੇ ਪਾਣੀ ਦੀ ਕੁੱਟ ਵੀ ਨਾ ਹੋਵੇ ਫਿਰ ਇਸ ਦਰਿੰਦੇ ਨੂੰ ਪਤਾ ਲੱਗੇਗਾ ਕਿ ਕਿਸੇ ਦਾ ਦਰਦ ਕੀ ਹੁੰਦਾ ਹੈ ਇਹ ਸਜ਼ਾ ਵੀ ਬਹੁਤ ਘੱਟ ਹੈ ਇਸ ਸੰਜੇ ਦਰਿੰਦੇ ਨੂੰ ਤਾਂ ਏਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਜੋ ਲੋਕ ਏਦਾਂ ਦੇ ਗੰਦੇ ਕੰਮ ਕਰਨ ਵਾਲੇ ਹਨ ਉਹਨਾਂ ਦੀ ਰੂਹ ਤੱਕ ਵੀ ਕੰਬ ਜਾਵੇ ਤਾ ਜੋ ਉਸ ਟ੍ਰੇਨੀ ਡਾਕਟਰ ਨੂੰ ਇਨਸਾਫ ਮਿਲ ਸਕੇ ਅਤੇ ਉਹਨਾਂ ਨੂੰ ਵੀ ਇਨਸਾਫ ਮਿਲੇਗਾ ਜਿਨ੍ਹਾਂ ਨੇ ਆਪਣੀ ਬੇਟੀ ਨੂੰ ਪੜਾਇਆ ਲਿਖਾਇਆ ਤੇ ਇੱਥੋਂ ਤੱਕ ਪਹੁੰਚਾਇਆ ਅਤੇ ਕਿੰਨੇ ਸੁਪਨੇ ਦੇਖੇ ਸੋ ਇਹ ਕੇਸ ਹਜੇ ਤੱਕ ਸੋਲਵ ਨਹੀਂ ਹੋਇਆ ਹੈ ਹਜੇ ਤੱਕ ਸੰਜੇ ਦਰਿੰਦੇ ਨੂੰ ਪੁਲਿਸ ਦੀ ਕਸਟਡੀ ਵਿੱਚ ਰੱਖਿਆ ਗਿਆ ਹੈ ਬਸ ਸਾਡੀ ਤਾਂ ਇਹੋ ਦੁਆ ਹੈ ਕਿ ਉਸ ਡਾਕਟਰ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਧੰਨਵਾਦ ਜੀ